ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਮਾਤਾ ਚਰਨ ਕੌਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਦਕਿ ਉਹਨਾਂ ਦੀ ਉਮਰ 50 ਸਾਲ ਤੋਂ ਵੱਧ ਹੈ। 21 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਔਰਤ ਹੀ ਇਸ ਟੈਕਨੋਲੋਜੀ ਦੇ ਨਾਲ ਮਾਂ ਬਣ ਸਕਦੀ ਹੈ। ਕੇਂਦਰ ਦੇ ਸਿਹਤ ਵਿਭਾਗ ਵੱਲੋਂ, ਸਿਹਤ ਮੰਤਰਾਲਾ ਵੱਲੋਂ ਇਹ ਜਵਾਬ ਮੰਗਿਆ ਗਿਆ ਸੋ ਜਵਾਬ ਦੇਣਾ ਪਊਗਾ।
ਜੀ।
ਇਸ ਦੇ ਲਈ ਸ਼ਬਦ ਨਹੀਂ ਹੈਗੇ ਵੀ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ। ਦੇਖੋ ਕਿਸ ਤਰ੍ਹਾਂ ਉਹ ਸੋਸ਼ਲ ਹੈਂਡਲ ਦੇ ਉੱਤੇ ਆਏ ਤੇ ਕੀ ਉਹਨਾਂ ਨੇ ਬੋਲਿਆ, ਤੇ ਮਾਤਾ ਤਾਂ ਹਜੇ ਕਿਤੇ ਬੋਲੀ ਵੀ ਨਹੀਂ, ਉਹ ਦਰਦ ਕਿਸੇ ਨੂੰ ਦੱਸੂਗੀ, ਕਿਵੇਂ ਦੱਸੂਗੀ? ਜਿਹੜਾ ਨਿਯਮ ਹੈ ਜਾਂ ਕਾਨੂੰਨ ਹੈ, ਉਹ ਭਾਵਨਾ ਦੇ ਨਾਲ ਨਹੀਂ ਚੱਲਦਾ। ਇਹ ਚਿੱਠੀ ਜਿਹੜੀ ਹੈ 14 ਮਾਰਚ ਦੀ ਰਿਲੀਜ਼ ਹੋਈ ਹੋਈ ਹੈ, ਜਿਹੜਾ ਜਨਮ ਹੋਇਆ 17 ਮਾਰਚ ਸੋ ਮਤਲਬ 3 ਦਿਨ ਪਹਿਲਾਂ ਹੀ ਉਹਨਾਂ ਨੇ ਜਵਾਬ ਮੰਗ ਲਿਆ ਸੀ ਇਸ ਗੱਲ ਦਾ।
ਜੀ।
ਹੋ ਸਕਦਾ ਹੈ ਕਿਤੇ ਨਾ ਕਿਤੇ ਕੋਈ ਘਾਟ ਰਹਿ ਗਈ ਹੋਵੇ, ਬਾਕੀ ਇਹ ਆਉਣ ਵਾਲਾ ਸਮਾਂ ਦੱਸੂਗਾ।
ਕੱਲ ਦੇ ਦਿਨ ਬਾਪੂ ਬਲਕੌਰ ਸਿੰਘ ਆਪਣੇ ਸੋਸ਼ਲ ਮੀਡੀਆ ਪੇਜ ਤੋਂ ਲਾਈਵ ਆਉਂਦੇ ਆ, ਜਿੱਥੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਸਰਕਾਰ ਦੇ ਵੱਲੋਂ ਤੰਗ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਨੋਟਿਸ ਵੀ ਭੇਜਿਆ ਜਾਂਦਾ ਹੈ ਤੇ ਇਸ ਮਸਲੇ ਦੇ ਉੱਤੇ ਉਹ ਕਾਫੀ ਜ਼ਿਆਦਾ ਫਿਕਰਮੰਦ ਵੀ ਨਜ਼ਰ ਆਉਂਦੇ ਤੇ ਦੇਖਿਆ ਜਾ ਸਕਦਾ ਇਸ ਵੀਡੀਓ ਦੇ ਵਿੱਚ ਵੀ ਉਹ ਕਿਵੇਂ ਬਹੁਤ ਜ਼ਿਆਦਾ ਮੈਂਟਲੀ ਹਰਾਸ਼ ਕੀਤਾ ਗਿਆ ਉਹਨਾਂ ਨੂੰ। ਸੋ ਅੱਜ ਅਸੀਂ ਇਸ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਅਨੁਰਾਗ ਸ਼ਰਮਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, thank you.
Sir, Sidhu Moosewala ਦੇ ਘਰ ਖੁਸ਼ੀਆਂ ਆਈਆਂ, ਇਸ ਦੇ ਬਾਰੇ ਤਾਂ ਪਤਾ ਹੋਏਗਾ।
ਜੀ ਜੀ ਬਿਲਕੁਲ, ਸਾਰੇ ਪੰਜਾਬ ਨੂੰ, ਸਾਰੀ ਦੁਨੀਆ ਨੂੰ ਪਤਾ ਹੈ
ਜੀ। ਪਰ ਉੱਥੇ ਹੀ ਉਹਨਾਂ ਦੇ ਫਾਦਰ ਸਾਹਿਬ ਜੋ ਆ ਕੱਲ ਲਾਈਵ ਆਉਂਦੇ ਆ ਤੇ ਕਾਫੀ ਪਰੇਸ਼ਾਨ ਨਜ਼ਰ ਆਉਂਦੇ ਕਿ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਉਹਨਾਂ ਨੂੰ ਨੋਟਿਸ ਵੀ ਮਿਲ ਜਾਂਦਾ ਹੈ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਉਸ ਵਕਤ ਤਕਰੀਬਨ ਜਿਹੜੇ ਲੋਕ ਪਿਆਰ ਕਰਨ ਵਾਲੇ ਬਲਕੌਰ ਸਿੰਘ ਨੂੰ ਜਾਂ ਸਿੱਧੂ ਮੂਸੇਵਾਲੇ ਨੂੰ, ਉਹ ਇੱਕਦਮ ਹੈਰਾਨ ਹੋਏ ਤੇ ਕਈ ਲੋਕਾਂ ਦੇ ਦਿਲ ਦੇ ਵਿੱਚ ਗੁੱਸਾ ਵੀ ਸੀ ਕਿ ਆਖਰ ਇਹ ਕੀ ਬਣਿਆ, ਕਿ ਕਿੱਥੇ ਤਾਂ ਉਡੀਕ ਰਹੇ ਸੀ ਕਿ ਜਦੋਂ ਬਲਕੌਰ ਸਿੰਘ ਲਾਈਵ ਹੋਣਗੇ ਤਾਂ ਕੋਈ ਅੱਛੀ ਗੱਲ ਕਰਨਗੇ, ਖੁਸ਼ੀਆਂ ਦੀ ਗੱਲ ਕਰਨਗੇ, thanks ਕਰਨਗੇ ਹਜ਼ਾਰਾਂ ਲੱਖਾਂ ਲੋਕਾਂ ਦੀ ਦੁਆਵਾਂ ਦਾ, ਪਰ ਉਹ ਉਸ ਤੋਂ ਉਲਟ ਬੋਲਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਮੈਨੂੰ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਕੋਈ ਵਿਅਕਤੀ ਜਦੋਂ ਆਪਣੇ ਘਰ ਦੀ ਕੋਈ ਸਮੱਸਿਆ ਲੈ ਕੇ ਸੋਸ਼ਲ ਹੈਂਡਲ ਤੇ ਆਂਦਾ ਹੈ ਤੇ ਤੁਸੀਂ ਸਮਝ ਸਕਦੇ ਹੋ ਵੀ ਉਹ ਕਿੰਨਾ ਪਰੇਸ਼ਾਨ ਹੋਊਗਾ। ਸੋ ਉਹ ਪਰੇਸ਼ਾਨੀ ਦਿਖ ਰਹੀ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਹਰ ਗੱਲ ਦਾ ਜਵਾਬ ਦਿਆਂਗਾ, ਮੈਂ ਜਿੱਥੇ ਕਹੋਗੇ ਉੱਥੇ, ਜਿੱਥੇ ਤਲਬ ਕਰੋਗੇ ਮੈਂ ਉੱਥੇ ਆਉਂਗਾ, ਪਰ ਮੈਨੂੰ 5-7 ਦਿਨ ਤਾਂ ਦਿਓ, ਇੰਨਾ ਮਤਲਬ ਨਿਰਦਈ ਨਾ ਬਣੋ ਕਿ ਮੈਂ 5-7 ਦਿਨ ਬਾਅਦ ਆ ਜਾਊਂਗਾ ਜਿੱਥੇ ਕਹੋਗੇ। ਫਿਲਹਾਲ ਸਾਡਾ ਟ੍ਰੀਟਮੈਂਟ ਚੱਲ ਰਿਹਾ, ਕਿਉਂਕਿ ਚਰਨ ਕੌਰ ਜੀ ਜਿਹੜੇ ਹੈ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ, ਹਜੇ ਡਾਕਟਰਾਂ ਨੇ ਉਹਨਾਂ ਨੂੰ ਛੁੱਟੀ ਨਹੀਂ ਦਿੱਤੀ। ਸੋ ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਆਵਾਂਗੇ, ਪਰ ਉਹ ਕਿਤੇ ਨਾ ਕਿਤੇ ਇੰਨੇ ਗੁੱਸੇ ਦੇ ਵਿੱਚ ਸੀਗੇ ਕਿ ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਕਿ ਮੈਂ ਆਉਂਗਾ, ਪਰ ਇਸ ਵਾਰ ਮੈਨੂੰ ਪੱਕੇ ਪੈਰੀ ਬੁਲਾਇਓ, ਚਾਹੇ ਮੈਨੂੰ FIR ਕਰਕੇ ਅੰਦਰ ਕਰ ਦਿਓ, ਮੈਂ ਫਿਰ ਤੁਹਾਨੂੰ ਜਿਹੜਾ ਬਿਲਕੁਲ ਸਾਫ਼ ਸੁਥਰੇ ਛਵੀ ਦੇ ਵਿੱਚ ਨਿਕਲ ਕੇ ਦਿਖਾਊਂਗਾ। ਕਿਉਂਕਿ ਉਹ ਕੌਨਫੀਡੈਂਟ ਨੇ, ਕਿਉਂਕਿ ਜਿਹੜੀਆਂ ਗੱਲਾਂ ਨੇ ਜਾਂ ਜਿਹੜੇ ਸਵਾਲ ਸੀ ਉਹਨਾਂ ਤੋਂ ਪੁੱਛੇ ਜਾ ਰਹੇ, ਉਹਨਾਂ ਦਾ ਉਹਨਾਂ ਕੋਲ ਜਵਾਬ ਸੀ ਪਰ ਅਗਲੇ ਦਿਨ, ਮਤਲਬ ਅੱਜ ਸਵੇਰ ਹੁੰਦੇ, ਇਹ ਸਾਰਾ ਜਿਹੜਾ ਮਸਲਾ ਹੈ ਉਲਟ ਹੋ ਗਿਆ।
ਜੀ।
ਜਦੋਂ ਪਤਾ ਲੱਗਿਆ ਕਿ ਇੱਕ ਚਿੱਠੀ ਜਿਹੜੀ ਕੇਂਦਰ ਸਰਕਾਰ ਤੋਂ 14 ਮਾਰਚ ਨੂੰ ਰਿਲੀਜ਼ ਕੀਤੀ ਗਈ, ਉਸ ਦੇ ਵਿੱਚ ਪੰਜਾਬ ਸਰਕਾਰ ਤੋਂ ਪੁੱਛਿਆ ਗਿਆ। ਇਸੇ ਕਰਕੇ ਪੰਜਾਬ ਸਰਕਾਰ ਦੇ ਜਿਹੜੇ ਹੈਂਡਲ ਹੈ, ਟਵਿੱਟਰ ਹੈਂਡਲ ਹੈ, ਉਸ ਦੇ ਉੱਤੇ ਲਿਖਿਆ ਗਿਆ ਕਿ ਅਸੀਂ ਪ੍ਰੈਸ਼ਰ ਹਾਂ, ਸਾਡੇ ਤੇ ਪ੍ਰੈਸ਼ਰ ਹੈ ਕੇਂਦਰ ਸਰਕਾਰ ਦਾ। ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਮਾਤਾ ਚਰਨ ਕੌਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਦਕਿ ਉਹਨਾਂ ਦੀ ਉਮਰ 50 ਸਾਲ ਤੋਂ ਵੱਧ ਹੈ। ਉਹਨਾਂ ਨੇ ਸਵਾਲ ਕੀਤਾ ਇਸ ਗੱਲ ਦੇ ਉੱਤੇ। ਸੋ ਇਸੇ ਲਈ ਉਹ ਕਹਿ ਰਹੇ ਹੈ ਕਿ ਕਿਸ ਤਰ੍ਹਾਂ ਅਸੀਂ ਸਾਬਤ ਕਰਾਂਗੇ ਜਾਂ ਸਬੂਤ ਮੰਗੇ ਜਾ ਰਹੇ ਕਿ ਤੁਹਾਡਾ ਇਹ ਬੱਚਾ ਲੀਗਲ ਹੈ।
ਜੀ। ਸੋ ਜਿਹੜੀ ਚਿੱਠੀ ਦੀ ਗੱਲ ਹੋਈ ਹੈ, ਇਸ ਦੇ ਵਿੱਚ ਇੱਕ ART act ਦਾ ਵੀ ਜ਼ਿਕਰ ਕੀਤਾ ਗਿਆ, ਤੇ ਇਹ ਐਕਟ ਕੀ ਹੁੰਦਾ ਹੈ, ਇਸ ਦੇ ਬਾਰੇ ਵੀ ਥੋੜਾ ਜਿਹਾ ਦੱਸੋ।
ਜੀ, ਤੁਹਾਨੂੰ ਦੱਸ ਦਿਆਂ ਕਿ 1978 ਦੇ ਵਿੱਚ ਪਹਿਲੀ ਵਾਰ IVF ਜਿਹੜਾ ਹੈ, ਟੈਕਨੋਲੋਜੀ ਹੈ ਜਿਹੜੀ, ਜਿਸ ਦੇ ਨਾਲ ਕਿ ਜਿਹੜੀ ਮਾਂ, ਇੱਕ ਔਰਤ ਕੁਦਰਤੀ ਤੌਰ ਦੇ ਉੱਤੇ ਮਾਂ ਨਹੀਂ ਬਣ ਸਕਦੀ, ਫਿਰ ਉਸ ਨੂੰ ਇਸ ਟੈਕਨੋਲੋਜੀ ਦੇ ਨਾਲ ਮਾਂ ਬਣਾਇਆ ਜਾਂਦਾ ਹੈ। ਮਤਲਬ ਇੱਕ ਕਹਿ ਲਈਏ ਕਿ ਹੁਣ ਦੇ ਯੁੱਗ ਦੇ ਵਿੱਚ ਤਾਂ ਚਲੋ ਆਮ ਗੱਲ ਹੋ ਗਈ, ਪਰ ਪਹਿਲਾਂ ਅਗਰ ਲੋਕ ਸੋਚਣ ਤਾਂ ਚਮਤਕਾਰ ਸੀ ਇੱਕ ਵੀ ਜਿਹੜੀ ਔਰਤ ਮਾਂ ਨਹੀਂ ਬਣ ਸਕਦੀ, ਉਸ ਨੂੰ ਮਾਂ ਬਣਾਇਆ ਜਾਂਦਾ ਹੈ। ਸੋ ਇਸ ਦੇ ਵਿੱਚ ਮਾਤਾ ਪਿਤਾ ਉਹੀ ਹੁੰਦੇ ਨੇ, ਉਹਨਾਂ ਦਾ ਹੀ ਬੱਚਾ ਜਿਹੜਾ ਹੈ ਉਹ ਹੁੰਦਾ ਹੈ। ਪਹਿਲਾਂ ਬੱਚੇ ਨੂੰ ਬਾਹਰ ਤਿਆਰ ਕੀਤਾ ਜਾਂਦਾ, 4 ਮਹੀਨੇ ਬਾਅਦ ਫਿਰ ਉਹ ਕਨਸੀਵ ਜਿਹੜਾ ਹੈ ਔਰਤ ਕਰਦੀ ਹੈ। ਸੋ ਇਸ ਤਰ੍ਹਾਂ ਦੀ ਟੈਕਨੋਲੋਜੀ ਹੈ। ਸੋ ਉਹ ਟੈਕਨੋਲੋਜੀ ਦੇ ਵਿੱਚ 2021 ਦੇ ਵਿੱਚ ਜਿਹੜਾ ART act ਦੇ ਅਕੋਰਡਿੰਗ ਉਹਦੇ 'ਚ ਚੇਂਜਸ ਆਈਆਂ, ਉਸ ਦੇ ਵਿੱਚ ਲਿਮਿਟੇਸ਼ਨ ਦਿੱਤੀਆਂ ਗਈਆਂ। ਉਹ ਲਿਮਿਟ ਇਹ ਕਹਿੰਦੀ ਹੈ ਕਿ 21 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਔਰਤ ਹੀ ਇਸ ਟੈਕਨੋਲੋਜੀ ਦੇ ਨਾਲ ਮਾਂ ਬਣ ਸਕਦੀ ਹੈ। ਉਸ ਦਾ ਇਹ ਹਵਾਲਾ ਵੀ ਦਿੰਦੇ ਹੈ ਕਿ ਜੇਕਰ 50 ਸਾਲ ਤੋਂ ਉੱਪਰ, ਮਤਲਬ 55 ਸਾਲ, 57 ਸਾਲ ਜਾਂ 58 ਸਾਲ ਦੀ ਔਰਤ ਮਾਂ ਬਣੇਗੀ, ਤਾਂ ਜਦੋਂ ਤੱਕ ਬੱਚੇ ਨੂੰ ਹੋਸ਼ ਆਉਂਦੀ ਹੈ ਪ੍ਰੋਪਰ, ਮਤਲਬ ਉਹ 15 ਸਾਲ ਦਾ ਹੁੰਦਾ, ਤੇ ਉਹ ਮਾਂ 70 ਸਾਲ ਦੀ ਹੋ ਜਾਊਗੀ ਤੇ ਉਹ ਬੱਚੇ ਨੂੰ ਸੰਭਾਲ ਨਹੀਂ ਸਕੂਗੀ। ਇਹ ਉਸ ਐਕਟ ਦਾ ਤਰਕ ਹੈ। ਜੇਕਰ ਡਾਕਟਰੀ ਲੈਂਗੁਏਜ ਦੇ ਵਿੱਚ ਇਸ ਐਕਟ ਦੀ ਗੱਲ ਕਰ ਲਈਏ ਜਾਂ ਇਸ ਤਰਕ ਦੀ ਗੱਲ ਕਰ ਲਈਏ, ਤਾਂ ਇਹ ਹੋ ਸਕਦਾ ਕਿ ਜਦੋਂ 50 ਸਾਲ ਤੋਂ ਉੱਪਰ ਵਾਲੀ ਔਰਤ ਕਿਸੇ ਬੱਚੇ ਨੂੰ ਕਨਸੀਵ ਕਰੇਗੀ ਤੇ ਉਹਨੂੰ ਜਨਮ ਦੇਗੀ, ਕਿਉਂਕਿ ਬਹੁਤ ਮੁਸ਼ਕਲ ਕੰਮ ਹੈਗਾ, ਤੇ ਸ਼ਾਇਦ ਉਸ ਦਾ ਜਿਹੜਾ ਡੈਥ ਰਿਸਕ ਹੈ ਉਹ ਵੱਧ ਸਕਦਾ ਹੈ। ਇਸ ਕਰਕੇ ਵੀ ਹੋ ਸਕਦਾ ਹੈ ਕਿ ਇਸ ਨੂੰ ਰੱਖਿਆ ਹੋਵੇ, ਪਰ ਪਹਿਲਾਂ ਵਾਲੇ ਜਿਹੜਾ ਫੈਕਟਰ ਹੈ ਉਹ ਤਾਂ ਲਾਜ਼ਮੀ ਉਹ ਚਿੱਠੀ ਦੇ ਵਿੱਚ ਲਿਖਿਆ ਹੋਇਆ। ਸੋ ਇਸ ਕਰਕੇ ਇਹ ਸਵਾਲ ਕੀਤਾ ਗਿਆ, ਕਿਉਂਕਿ ਮੀਡੀਆ ਦੀ ਰਿਪੋਰਟਾਂ ਦਾ ਹਵਾਲਾ ਦਿੱਤਾ ਗਿਆ ਕਿ ਮੀਡੀਆ ਦੇ ਵਿੱਚ ਜਿਹੜੀਆਂ ਰਿਪੋਰਟਸ ਆ ਰਹੀਆਂ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਚਰਨ ਕੌਰ 50 ਸਾਲ ਤੋਂ ਉੱਪਰ ਨੇ। ਕਿਸੇ ਨੇ ਤਾਂ ਇਹ ਵੀ ਕਿਹਾ ਕਿ ਉਹਨਾਂ ਦੀ ਉਮਰ 58 ਸਾਲ ਹੈ। ਸੋ ਇਸ ਕਰਕੇ ਕੇਂਦਰ ਵੱਲੋਂ ਪੁੱਛਿਆ ਗਿਆ। ਅੱਜ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਜਿਸ ਤਰ੍ਹਾਂ ਕਿ ਰਾਜਾ ਵੜਿੰਗ, ਵਿਕਰਮਜੀਤ ਸਿੰਘ ਮਜੀਠੀਆ, ਚਰਨਜੀਤ ਸਿੰਘ ਚੰਨੀ ਤੇ ਚੀਮਾ ਸ਼੍ਰੋਮਣੀ ਅਕਾਲੀ ਦਲ ਤੋਂ, ਇਹ ਸਾਰੇ ਲੋਕ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ। ਵੱਖ-ਵੱਖ ਥਾਵਾਂ ਦੇ ਉੱਤੋਂ ਇਹਨਾਂ ਵੱਲੋਂ ਆਪਣੇ ਆਪਣੇ ਸੋਸ਼ਲ ਹੈਂਡਲਸ ਦੇ ਉੱਤੇ ਔਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਤਰਕ ਦਿੱਤੇ ਗਏ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੁਹਾਨੂੰ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਜਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਜਵਾਬ ਵੀ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਡਾਕਟਰ ਬਲਵੀਰ ਸਿੰਘ, ਜੋ ਕਿ ਸਿਹਤ ਮੰਤਰੀ ਪੰਜਾਬ ਨੇ, ਅੱਜ ਨਾਭਾ ਦੇ ਵਿੱਚ ਗਏ ਹੋਏ ਸੀ, ਕਿਉਂਕਿ ਉਹ ਲੋਕ ਸਭਾ ਮੈਂਬਰ ਪਟਿਆਲਾ ਤੋਂ ਹੈ। ਨਾਭਾ ਦੀ ਫੇਰੀ ਦੌਰਾਨ ਉਹਨਾਂ ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਕਿ ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਉਸ ਪਰਿਵਾਰ ਨੂੰ, ਬਲਕੌਰ ਸਿੰਘ ਨੂੰ, ਮਾਤਾ ਚਰਨ ਕੌਰ ਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ ਕਿ ਉਹਨਾਂ ਦੇ ਘਰੇ ਪੁੱਤ ਜੰਮਿਆ। ਸਾਡੀ ਕੋਈ ਅਜਿਹੀ ਮਨਸ਼ਾ ਨਹੀਂ ਹੈ। ਸਾਡੇ ਤੋਂ ਕੇਂਦਰ ਨੇ ਇਸ ਚਿੱਠੀ ਰਾਹੀਂ, ਉਸ ਚਿੱਠੀ ਦਾ ਜ਼ਿਕਰ ਕੀਤਾ ਕਿ ਸਾਡੇ ਤੋਂ ਇੱਕ ਜਵਾਬ ਮੰਗਿਆ ਅਸੀਂ ਇਸ ਦੇ ਵਿੱਚ ਕਿਤੇ ਵੀ ਇਨਵੋਲਵ ਨਹੀਂ ਹੈਗੇ। ਉਹਨਾਂ ਨੇ ਇੱਥੇ ਤੱਕ ਕਿਹਾ ਕਿ ਲੋਂਬੜ ਚਾਲਾਂ ਨੇ। ਲੋਂਬੜ ਚਾਲਾਂ ਦਾ ਮਤਲਬ ਹੁੰਦਾ ਹੈ ਕਿ ਘਾਤ ਲਗਾ ਕੇ ਚਾਲ ਚੱਲਣਾ ਜਾਂ ਲੋਂਬੜੀ ਦੇ ਦਿਮਾਗ ਵਾਂਗੂ ਚਾਲ ਚੱਲਣਾ। ਉਹਨਾਂ ਨੇ ਕੇਂਦਰ ਦੇ ਉੱਤੇ ਸਿੱਧਾ ਜਿਹੜਾ ਹੈ ਨਿਸ਼ਾਨਾ ਸਾਧਿਆ ਔਰ ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ ਹੈ। ਸੋ ਇਹ ਸਾਰਾ ਮਸਲਾ ਹੈ, ਇਸ ਮਸਲੇ ਦੇ ਉੱਤੇ ਇਸ ਤਰ੍ਹਾਂ ਦੀ ਅੱਜ ਚਰਚਾ ਜਿਹੜੀ ਹੈ ਪੂਰਾ ਦਿਨ ਰਾਜਨੀਤੀ ਦੇ ਵਿੱਚ ਵੀ ਇਹੀ ਭਖਿਆ ਰਿਹਾ ਔਰ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਮੀਡੀਆ ਹਾਊਸਸ ਦੇ ਵਿੱਚ ਇਹੀ ਮਸਲਾ ਅੱਜ ਜਿਹੜਾ ਕਰਦਾ ਰਿਹਾ। ਇਸੇ ਕਰਕੇ ਅੱਜ ਅਸੀਂ ਇਸ ਮੁੱਦੇ ਦੇ ਉੱਤੇ ਗੱਲ ਕਰ ਰਹੇ ਹਾਂ ਤਾਂ ਜੋ ਲੋਕਾਂ ਨੂੰ ਕਲੀਅਰ ਹੋ ਜਾਵੇ ਸਾਰੀ ਗੱਲ। ਸੋ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਬਿਲਕੁਲ ਪਰਤ ਦਰ ਪਰਤ ਹੈ ਕਿ ਇਸ ਤਰ੍ਹਾਂ ਹੁੰਦਾ ਔਰ ਉਸ ਤੋਂ ਬਾਅਦ ਇਸ ਤਰ੍ਹਾਂ ਚਿੱਠੀ, ਉਸ ਚਿੱਠੀ ਦਾ ਖੁਲਾਸਾ ਇਸ ਤਰ੍ਹਾਂ ਕੀਤਾ ਜਾਂਦਾ। ਹੁਣ ਅੱਗੇ ਦੇਖਣਾ ਇਹ ਹੈ ਕਿ ਸਰਕਾਰ, ਕੇਂਦਰ ਦੀ ਸਰਕਾਰ, ਕਿਉਂਕਿ ਕੇਂਦਰ ਦੇ ਸਿਹਤ ਵਿਭਾਗ ਵੱਲੋਂ, ਸਿਹਤ ਮੰਤਰਾਲਾ ਵੱਲੋਂ ਇਹ ਜਵਾਬ ਮੰਗਿਆ ਗਿਆ ਸੋ ਜਵਾਬ ਦੇਣਾ ਪਊਗਾ ਕਿਉਂਕਿ ਬਲਕੌਰ ਸਿੰਘ ਹੋਰੀ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਅਸੀਂ ਜਵਾਬ ਦੇਵਾਂਗੇ, ਜਿੱਥੇ ਬੁਲਾਉਂਗੇ ਉੱਥੇ ਆਵਾਂਗੇ।
ਜੀ।
ਫਿਲਹਾਲ ਸਾਨੂੰ 5-7 ਦਿਨ ਦੀ ਰਾਹਤ ਦਿੱਤੀ ਜਾਵੇ ਤਾਂ ਜੋ ਚਰਨ ਕੌਰ ਜੀ ਜਿਹੜੇ ਆਪਣੇ ਘਰ ਆ ਜਾਣ।
ਤਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਸ ਦੇ ਉੱਤੇ ਪੋਸਟ ਪਾ ਕੇ ਕਿਹਾ ਵੀ ਕੇਂਦਰ ਦੀ ਬੀਜੇਪੀ ਸਰਕਾਰ ਦੀ ਘਟੀਆ ਕਰਤੂਤ। ਤੇ ਉੱਥੇ ਹੀ ਆਪਾਂ ਜੇ ਨਜ਼ਰ ਮਾਰੀਏ ਮਾਤਾ ਚਰਨ ਕੌਰ ਦੇ ਉੱਤੇ, ਹਨਾ, ਤੇ ਉਹਨਾਂ ਦੇ ਵੱਲੋਂ ਅਕਸਰ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾ ਕੇ ਸਿੱਧੂ ਮੂਸੇਵਾਲਾ ਨੂੰ ਯਾਦ ਕੀਤਾ ਜਾਂਦਾ ਸੀਗਾ। ਤੇ ਜਦੋਂ ਸਿੱਧੂ ਦਾ ਛੋਟਾ ਭਾਈ ਆਇਆ ਤੇ ਉਹਨਾਂ ਵੱਲੋਂ ਇੱਕ ਹੋਰ ਭਾਵੁਕ ਪੋਸਟ ਪਾਈ ਗਈ ਸੀ। ਪਰ ਹੁਣ ਜਿਹੜੀਆਂ ਸਾਰੀਆਂ ਚੀਜ਼ਾਂ ਨਿਕਲ ਕੇ ਆ ਰਹੀਆਂ, ਜਿਵੇਂ ਸਿੱਧੂ ਪਰਿਵਾਰ ਨੂੰ ਕਹਿ ਸਕਦੇ ਵੀ ਹਰਾਸ਼ ਕੀਤਾ ਜਾ ਰਿਹਾ, ਤੰਗ ਕੀਤਾ ਜਾ ਰਿਹਾ ਹੈ ਨਾ, ਤੇ ਇਹਨਾਂ ਸਭ ਚੀਜ਼ਾਂ ਵਿਚਾਲੇ ਜੇ ਆਪਾਂ ਸੋਚੀਏ ਮਾਤਾ ਚਰਨ ਕੌਰ ਤੇ ਉਹਨਾਂ ਉੱਤੇ ਕੀ ਬੀਤ ਰਹੀ ਹੋਊਗੀ, ਕਿਉਂਕਿ ਜਦੋਂ ਦਾ ਸਿੱਧੂ ਦਾ ਛੋਟਾ ਭਾਈ ਆਇਆ ਤਾਂ ਲੋਕ ਬੜੇ ਹੀ ਖੁਸ਼ ਆ। ਤੁਸੀਂ ਵੇਖਿਆ ਹੋਣਾ ਬਹੁਤ ਸਾਰੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਲੋਕ ਭੰਗੜੇ ਪਾ ਰਹੇ ਆ, ਪਟਾਕੇ ਚਲਾ ਰਹੇ ਆ, ਇੰਡਸਟਰੀ ਦੇ ਲੋਕ ਜੋ ਕਲਾਕਾਰ ਉਹ ਵੀ ਬਹੁਤ ਖੁਸ਼ ਹੈ। ਤੇ ਹੁਣ ਜਦੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਤੇ ਉਹਨਾਂ ਦੀ ਮਾਂ ਦੇ ਉੱਤੇ ਕੀ ਬੀਤ ਰਹੀ ਹੋਊਗੀ, ਕੀ ਸੋਚਦੇ ਹੋ ਇਹਨਾਂ ਚੀਜ਼ਾਂ ਤੇ?
ਦੇਖੋ, ਬਿਲਕੁਲ ਇਹ ਤਾਂ ਸੋਚਣ ਵਾਲੀ ਗੱਲ ਹੈ, ਇਸ ਲਈ ਸ਼ਬਦ ਨਹੀਂ ਹੈਗੇ ਵੀ ਕੀ ਬੀਤ ਰਹੀ ਹੋਊਗੀ, ਕਿਉਂਕਿ ਪਹਿਲਾਂ ਤਾਂ 2 ਸਾਲ ਪਹਿਲਾਂ ਇੱਕ ਜਵਾਨ ਪੁੱਤ ਨੂੰ, ਹੋਣਹਾਰ ਪੁੱਤ ਨੂੰ ਔਰ ਇੰਨਾ ਲਾਡ ਲਡਾਉਣ ਵਾਲਾ ਪੁੱਤ ਜਿਹੜਾ ਉਹਨਾਂ ਨੇ ਕਿਸ ਕੰਡੀਸ਼ਨ ਦੇ ਵਿੱਚ ਸਿਹਰਾ ਬੰਨ੍ਹ ਕੇ ਘਰੋਂ ਤੋਰਿਆ, ਸਿਹਰਾ ਬੰਨ੍ਹ ਕੇ ਘੋੜੀ ਚੜਾਉਣ ਵਾਲੀ ਥਾਂ ਤੇ ਸਿਹਰਾ ਬੰਨ੍ਹ ਕੇ ਉਸ ਨੂੰ ਇਸ ਤਰ੍ਹਾਂ ਜਿਹੜਾ ਤੋਰਨਾ ਪਿਆ, ਉਹ ਬੜਾ ਦੁਖਦਾਈ ਸੀ ਉਹਨਾਂ ਲਈ। ਚਲੋ ਹੌਲੀ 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 ਦਰਦ ਕਿਤੇ ਘਟਦਾ ਤਾਂ ਨਹੀਂ, ਪਰ ਉਹ ਮਤਲਬ ਬਦਲ ਸਕਦਾ ਸੀਗਾ। ਜਿਸ ਤਰ੍ਹਾਂ ਕਿ ਹੁਣ ਨਿੱਕੇ ਪੈਰਾਂ ਵਾਲਾ ਸਿੱਧੂ ਮੂਸਾ ਆ ਗਿਆ, ਜੇ ਕਹਿੰਦੇ ਸੀ ਨਾ ਵੀ ਸਿੱਧੂ ਮੂਸੇ ਵਾਲੇ ਦੇ ਵੱਡੇ ਪੈਰ ਵਾਲਾ ਚਲਾ ਗਿਆ ਤੇ ਨਿੱਕੇ ਪੈਰਾਂ ਵਾਲਾ ਆ ਗਿਆ। ਸੋ ਉਹ ਪੁੱਤ ਨੂੰ ਦੇਖ ਕੇ ਮਾਂ ਖੁਸ਼ੀ ਨਾ ਸਮਾ ਰਹੀ ਸੀਗੀ, ਇੰਨਾ ਮਤਲਬ ਖੁਸ਼ ਹੁੰਦਾ, ਹੌਸਲਾ ਹੋ ਗਿਆ। ਕਿਤੇ ਨਾ ਕਿਤੇ ਉਹ ਪੁੱਤ ਨੂੰ ਤਾਂ ਫਿਰ ਵੀ ਯਾਦ ਕਰ ਰਹੀ ਸੀ, ਪਰ ਕਿਤੇ ਨਾ ਕਿਤੇ ਥੋੜਾ ਜਿਹਾ ਕਹਿੰਦੇ ਆ ਵੀ ਖੁਸ਼ੀ ਜਿਹੜੀ ਆ ਉਸ ਘਰ ਦੇ ਵਿੱਚ ਆਈ ਸੀ 2 ਸਾਲ ਬਾਅਦ, ਔਰ ਅਜਿਹੀ ਖੁਸ਼ੀ ਆਈ ਸੀ ਕਿ ਮੈਂ ਤਸਵੀਰ ਦੇਖ ਰਿਹਾ ਸੀ ਬਲਕੌਰ ਸਿੰਘ ਹੋਰਾਂ ਦੀ, ਜਦੋਂ ਉਹਨਾਂ ਨੇ ਪਹਿਲੀ ਵਾਰੀ ਚੱਕਿਆ ਤੇ ਉਹਨਾਂ ਕੋਲ ਸ਼ਬਦ ਨਹੀਂ ਸੀ। ਸੋ ਇਹ ਤਸਵੀਰਾਂ ਵੀ ਭਾਵੁਕ ਕਰਨ ਵਾਲੀਆਂ ਸੀ, ਪਰ ਖੁਸ਼ੀ ਜਿਹੜੀ ਸੀ ਉਹ ਬਹੁਤ ਸੀਗੀ। ਸੋ ਇਸ ਵਿੱਚ ਇਸ ਦੇ ਲਈ ਸ਼ਬਦ ਨਹੀਂ ਹੈਗੇ ਵੀ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ। ਦੇਖੋ ਕਿਸ ਤਰ੍ਹਾਂ ਉਹ ਸੋਸ਼ਲ ਹੈਂਡਲ ਦੇ ਉੱਤੇ ਆਏ ਤੇ ਕੀ ਉਹਨਾਂ ਨੇ ਬੋਲਿਆ, ਤੇ ਮਾਤਾ ਤਾਂ ਹਜੇ ਕਿਤੇ ਬੋਲੀ ਵੀ ਨਹੀਂ, ਉਹ ਦਰਦ ਕਿਸੇ ਨੂੰ ਦੱਸੂਗੀ, ਕਿਵੇਂ ਦੱਸੂਗੀ। ਸੋ ਕਾਫੀ ਭਾਵੁਕ ਜਿਹੜਾ ਹੈ ਇਸ ਵਕਤ ਦਾ ਸਮਾਂ ਹੋਏਗਾ।
ਜੀ, ਸੋ ਜਿਵੇਂ ਸਾਰੇ ਲੋਕ ਖੁਸ਼ ਆ, ਉਹਨਾਂ ਦੇ ਘਰੇ ਵੀ ਖੁਸ਼ੀਆਂ ਆਈਆਂ, ਤੇ ਕਿਤੇ ਲੱਗਦਾ ਨਹੀਂ ਵੀ ਕਾਨੂੰਨ ਜਾਂ ਕੇਂਦਰ ਸਰਕਾਰ ਨੂੰ ਇਸ ਦੇ ਵਿੱਚ ਢਿੱਲ ਢੁੱਲ ਵਰਤ ਦੇਣੀ ਚਾਹੀਦੀ ਹੈ?
ਦੇਖੋ, ਨਿਯਮ ਜਿਹੜੇ ਹੈ ਉਹ ਕੋਈ ਅੱਜ ਨਹੀਂ ਬਣੇ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਸ਼ਾਇਦ 2021 ਤੋਂ ਇਹ ਨਿਯਮ ਜਿਹੜਾ ਅਮੈਂਡਮੈਂਟ ਹੋਈ ਹੈ।
ਨਿਯਮ ਤਾਂ ਹਰ ਚੀਜ਼ ਦੇ ਨਾਲ ਬਣਾਏ ਜਾਂਦੇ ਆ ਔਰ ਨਿਯਮ ਜਦੋਂ ਵੀ ਬਣਦੇ ਆ, ਉਹ ਲੋਕਾਂ ਦੇ ਹਿੱਤ ਲਈ ਬਣਦੇ ਆ, ਕਿਉਂਕਿ ਉਸ ਵਕਤ ਨਹੀਂ ਕਿਸੇ ਨੂੰ ਪਤਾ ਹੋਣਾ ਵੀ ਕਿਸ ਘਰ ਦੇ ਵਿੱਚ ਇਸ ਤਰ੍ਹਾਂ ਦਾ ਜ਼ਰੂਰਤ ਪਊਗੀ, ਪਰ ਨਿਯਮ ਇਹੀ ਦੇਖ ਕੇ ਬਣਾਏ ਕਿ ਉਹ ਬੱਚੇ ਦੀ ਅੱਛੀ ਪਰਵਰਿਸ਼ ਹੋ ਸਕੇ ਤੇ ਜੱਚਾ ਬੱਚਾ ਰਾਜੀ ਰਹਿ ਸਕਣ, ਮਾਂ ਜਿਹੜੀ ਹੈ ਉਸ ਨੂੰ ਦਿੱਕਤ ਨਾ ਆਏ, ਕਿਉਂਕਿ ਜੇਕਰ ਵੱਡੀ ਉਮਰ ਦੀ ਔਰਤ ਮਾਂ ਬਣਨਾ ਚਾਹੇਗੀ ਤੇ ਸ਼ਾਇਦ ਉਸ ਨੂੰ ਹੈਲਥ ਪ੍ਰੋਬਲਮਸ ਆ ਸਕਦੀਆਂ, ਸ਼ਾਇਦ ਉਸ ਦੀ ਜਾਨ ਦਾ ਰਿਸਕ ਵੀ ਬਣ ਸਕਦਾ। ਸੋ ਇਸ ਕਰਕੇ ਨਿਯਮ ਜਿਹੜੇ ਆ ਉਸ ਵਕਤ ਬਣਾਏ ਹੋਏ ਆ। ਢਿੱਲ ਵਾਲੀ ਗੱਲ ਜੇਕਰ ਜਿਵੇਂ ਤੁਸੀਂ ਕਿਹਾ, ਇਹ ਭਾਵ ਹੈ, ਇਮੋਸ਼ਨ ਹੈ, ਭਾਵਨਾ ਹੈ। ਜਿਹੜਾ ਨਿਯਮ ਹੈ ਜਾਂ ਕਾਨੂੰਨ ਹੈ, ਉਹ ਭਾਵਨਾ ਦੇ ਨਾਲ ਨਹੀਂ ਚੱਲਦਾ। ਹਾਂ, ਇਹ ਜ਼ਰੂਰ ਕਹਿ ਸਕਦੇ ਹਾਂ, ਜਿਸ ਤਰ੍ਹਾਂ ਕਿ ਬਲਕੌਰ ਸਿੰਘ ਜੀ ਨੇ ਕਿਹਾ ਕਿ ਹਜੇ ਸਾਨੂੰ ਥੋੜਾ ਟਾਈਮ ਦੇ ਦਿੰਦੇ, ਟਾਈਮ ਦੇ ਦਿੰਦੇ। ਪਰ ਇੱਕ ਗੱਲ ਹੋਰ ਹੈ, ਇਹ ਚਿੱਠੀ ਜਿਹੜੀ ਹੈ 14 ਮਾਰਚ ਦੀ ਰਿਲੀਜ਼ ਹੋਈ ਹੋਈ ਹੈ, ਜਿਹੜਾ ਜਨਮ ਹੋਇਆ 17 ਮਾਰਚ ਨੂੰ ਹੋਇਆ। ਸੋ ਮਤਲਬ 3 ਦਿਨ ਪਹਿਲਾਂ ਹੀ ਉਹਨਾਂ ਨੇ ਜਵਾਬ ਮੰਗ ਲਿਆ ਸੀ ਇਸ ਗੱਲ ਦਾ, ਕਿਉਂਕਿ ਉਦੋਂ ਇੱਕ ਤੁਸੀਂ ਦੇਖਿਆ ਹੋਣਾ ਮੀਡੀਆ ਦੇ ਵਿੱਚ ਚਰਚਾ ਚੱਲੀ ਸੀ ਕਿ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਉਹ ਹਸਪੀਟਲ ਐਡਮਿਟ ਹੋਏ ਆ। ਹੋ ਸਕਦਾ ਹੈ ਉਸ ਵਕਤ ਜਿਹੜੀ ਹੈ ਮੰਗ ਕੀਤੀ ਗਈ ਹੋਵੇ ਕਿਸ ਕਾਰਨ ਤੋਂ ਐਡਮਿਟ ਹੋਇਆ ਜਾਂ ਕਿਉਂ ਉਹਨਾਂ ਨੂੰ ਇਸ ਤਰ੍ਹਾਂ ਦਾ ਟਰੀਟਮੈਂਟ ਦੇਣਾ ਪਿਆ, ਜਿਹੜਾ ਕਿ ਉਹਨਾਂ ਦੇ ਨਿਯਮ ਦੇ ਅਨੁਸਾਰ ਪ੍ਰੂਵ ਹੀ ਨਹੀਂ ਹੈਗਾ। ਮਤਲਬ 50 ਸਾਲ ਤੋਂ ਵੱਧ ਦੀ ਉਮਰ ਵਾਲਾ ਬੰਦਾ ਉਸ ਲਈ ਐਲੀਜੀਬਲ ਨਹੀਂ ਹੈਗਾ, ਤੇ ਕਿਉਂ ਇਹਨਾਂ ਦੇ ਨਾਲ ਇਸ ਤਰ੍ਹਾਂ ਹੋਇਆ? ਸੋ ਇਹ ਚੀਜ਼ਾਂ ਸਾਰੀਆਂ ਕਿਤੇ ਨਾ ਕਿਤੇ ਕਾਊਂਟ ਕਰਦੀਆਂ ਤੇ ਡਾਕਟਰ ਜਿਹੜੇ ਉੱਥੇ ਹੈਗੇ ਆ, ਬਠਿੰਡਾ ਦੇ ਹਸਪੀਟਲ ਦੇ ਡਾਕਟਰ ਹੈ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਆਪਣੀ ਬਾਈਟ ਦੇ ਵਿੱਚ। ਇੱਕ ਬਿਆਨ ਮੈਂ ਦੇਖ ਰਿਹਾ ਸੀ ਚੈਨਲਸ ਦੇ ਉੱਤੇ, ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲ ਤਾਂ ਇਹ ਉਦੋਂ ਆਏ ਸੀ ਜਦੋਂ ਥੋੜੀ ਤਬੀਅਤ ਇਹਨਾਂ ਦੀ ਖਰਾਬ ਹੋ ਗਈ ਸੀ, ਸ਼ਾਇਦ ਚੌਥੇ ਮਹੀਨੇ ਦੇ ਵਿੱਚ ਸਾਡੇ ਕੋਲ ਆਏ ਸੀ। ਸੋ ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ।
ਤੇ ਜਿਵੇਂ ਕੁਝ ਨਾ ਮੀਡੀਆ ਰਿਪੋਰਟਸ ਦੇ ਵਿੱਚ ਅਜਿਹਾ ਵੀ ਆ ਰਿਹਾ ਸੀਗਾ ਵੀ ਜੋ IVF ਹੈਗਾ ਉਹਨਾਂ ਨੇ ਬਾਹਰ ਦੇਸ਼ ਦੇ ਵਿੱਚ ਕਰਵਾਇਆ, ਸੋ ਉੱਥੇ ਗੈਰ ਕਾਨੂੰਨੀ ਨਹੀਂ ਹੈ, ਇੱਥੇ ਗੈਰ ਕਾਨੂੰਨੀ ਮੰਨਿਆ ਜਾਂਦਾ। ਸੋ ਇਹਨਾਂ ਚੀਜ਼ਾਂ ਦੇ ਬਾਰੇ ਕੀ
ਨਹੀਂ, ਇੱਥੇ ਵੀ ਗੈਰ ਕਾਨੂੰਨੀ ਨਹੀਂ ਹੈ, ਉਹਦੀ ਏਜ ਲਿਮਟ ਹੈ।
Age limit.
ਹਾਂ, ਪਹਿਲੀ ਵਾਰੀ ਜਦੋਂ ਇਹ IVF ਹੋਇਆ ਭਾਰਤ ਦੇ ਵਿੱਚ ਵੀ, ਤੇ ਉਹ 1978 ਦੇ ਵਿੱਚ ਹੋਇਆ ਸੀ। ਤੇ ਨਿਯਮ ਬਣਾਏ ਹੋਏ ਆ, ਗੈਰ ਕਾਨੂੰਨੀ ਨਹੀਂ। ਜੇ ਗੈਰ ਕਾਨੂੰਨੀ ਹੁੰਦਾ ਤਾਂ ਫਿਰ ਉਹ ਓਪਨ ਕਿਸ ਤਰ੍ਹਾਂ ਦੱਸਦੇ?
ਜਿਵੇਂ ਇੱਥੇ ਏਜ ਲਿਮਿਟ ਸੈੱਟ ਕੀਤੀ ਗਈ ਹੈ ਤਾਂ ਬਾਹਰ ਤਾਂ ਨਹੀਂ ਹੋਏਗੀ ਏਜ ਲਿਮਿਟ ਸੈੱਟ?
ਨਹੀਂ, ਹੋਏਗੀ। ਅੱਛਾ, ਜਿਹੜਾ ਨਿਯਮ ਹੈ ਨਾ ਜੀ, ਜਿਹੜਾ ਜਿੱਥੇ ਦਾ ਨਾਗਰਿਕ ਹੈ ਉੱਥੇ ਦਾ ਨਿਯਮ ਲਾਗੂ ਹੋਏਗਾ ਨਾ ਉਸ ਦੇ ਉੱਤੇ। ਜੇਕਰ ਅੱਜ ਦੇਖੋ, ਅਗਰ ਸਿਟੀਜ਼ਨਸ਼ਿਪ ਉਸ ਬੱਚੇ ਨੇ ਲੈਣੀ ਹੋਏਗੀ ਤਾਂ ਇੰਡੀਆ ਦੀ ਲਏਗਾ, ਬਰਥ ਸਰਟੀਫਿਕੇਟ ਉਸ ਹਸਪੀਟਲ ਦਾ ਲੱਗੂਗਾ। ਸੋ ਨਿਯਮ ਵੀ ਇੰਡੀਆ ਦੇ ਲੱਗਣਗੇ ਨਾ। ਇਸ ਕਰਕੇ ਹੈ। ਬਾਕੀ ਸ਼ਾਇਦ ਇਸ ਦੇ ਵਿੱਚ ਕਿਉਂਕਿ ਜਿਸ ਤਰ੍ਹਾਂ ਕਿ ਬਲਕੌਰ ਸਿੰਘ ਜੀ ਕਹਿ ਰਹੇ ਸੀ ਕਿ ਮੈਂ ਹਰ ਚੀਜ਼ ਦਾ ਜਵਾਬ ਦਊਂਗਾ ਔਰ ਮੈਂ ਬਿਲਕੁਲ ਸਹੀ ਹਾਂ ਕਾਨੂੰਨ ਦੇ ਮੁਤਾਬਿਕ, ਕਿਉਂਕਿ ਦੇਖੋ ਪੜ੍ਹੇ ਲਿਖੇ ਹੈ, ਐਕਸ ਆਰਮੀ ਮੈਨ ਨੇ ਔਰ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਆ, ਬਹੁਤ ਸਾਰੇ ਵਕੀਲ ਵੀ ਉਹਨਾਂ ਕੋਲ ਹੋਣਗੇ, ਡਾਕਟਰਸ ਵੀ ਹੈਗੇ ਆ। ਤਾਂ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਨਿਯਮ ਉਹਨਾਂ ਨੇ ਕਿਤੇ ਭੁੱਲੇ ਨਹੀਂ ਹੋਣਗੇ, ਕਿਉਂਕਿ ਡਾਕਟਰਸ ਦਾ ਤਾਂ ਰੋਜ਼ ਦਾ ਕੰਮ ਹੈ। ਇਹ ਪਹਿਲੇ ਇਨਸਾਨ ਹੈ, ਮਤਲਬ ਪਹਿਲੀ ਵਾਰੀ ਇਹਨਾਂ ਨੇ ਇਸ ਤਰ੍ਹਾਂ ਦਾ ਕੀਤਾ ਹੈਗਾ, ਬਟ ਡਾਕਟਰਸ ਤਾਂ ਰੋਜ਼ ਕਰਦੇ ਆ। ਡਾਕਟਰ ਨੇ ਦੱਸਿਆ ਕਿ ਸਾਡੀ 17 ਸਾਲ ਦੀ ਪ੍ਰੈਕਟਿਸ ਹੈ ਸੋ ਡਾਕਟਰਸ ਤਾਂ ਰੋਜ਼ ਕਰਦੇ ਆ ਤੇ ਉਹਨਾਂ ਨੇ ਜ਼ਰੂਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਹੋਏਗਾ। ਹੋ ਸਕਦਾ ਹੈ ਕਿਤੇ ਨਾ ਕਿਤੇ ਕੋਈ ਘਾਟ ਰਹਿ ਗਈ ਹੋਵੇ। ਬਾਕੀ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਇਹ ਕਹਿਣ ਦਾ ਵਿਸ਼ਾ ਨਹੀਂ ਹੈਗਾ, ਇਹ ਤਾਂ ਸਿਰਫ ਚਰਚਾ ਦਾ ਵਿਸ਼ਾ ਹੈ। ਇਹਦੇ ਉੱਤੇ ਅਸੀਂ ਟਿੱਕਾ ਟਿੱਪਣੀ ਨਹੀਂ ਕਰ ਸਕਦੇ ਕਾਨੂੰਨ ਦੇ ਮੁਤਾਬਕ। ਕਾਨੂੰਨ ਦੇ ਮੁਤਾਬਕ ਤਾਂ ਕਾਨੂੰਨ ਦੇ ਅਕੋਰਡਿੰਗ ਜਦੋਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ, ਰਿਪੋਰਟ ਜਾਊਗੀ ਜਾਂ ਡਾਕਟਰਸ ਦੱਸਣਗੇ, ਉਦੋਂ ਇਸ ਬਾਬਤ ਅਸੀਂ ਗੱਲ ਜ਼ਿਆਦਾ ਬਿਹਤਰ ਕਰ ਸਕਾਂਗੇ ਜੀ।
ਸੋ ਜੀ ਸ਼ੁਕਰੀਆ ਸਟੂਡੀਓ ਦੇ ਵਿੱਚ ਆਉਣ ਦੇ ਲਈ। ਤੇ ਇਹ ਸੀ ਅੱਜ ਦਾ ਮੁੱਦਾ, ਸਿੱਧੂ ਮੂਸੇਵਾਲਾ ਦਾ ਛੋਟਾ ਭਾਈ ਜੋ ਆਇਆ ਉਸ ਦੇ ਉੱਤੇ ਚਰਚਾ ਕੀਤੀ ਗਈ, ਕਿਉਂਕਿ ਬਾਪੂ ਬਲਕੌਰ ਸਿੰਘ ਲਾਈਵ ਆਏ ਸੀਗੇ ਤੇ ਉਹ ਕਾਫੀ ਤੰਗ ਪਰੇਸ਼ਾਨ ਉਸ ਦੇ ਵਿੱਚ ਨਜ਼ਰ ਆ ਰਹੇ ਸੀਗੇ। ਤੇ ਹੁਣ ਜਿਵੇਂ ਉਹਨਾਂ ਨੇ ਟਾਈਮ ਮੰਗਿਆ 7 ਦਿਨ ਦਾ, ਤੇ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਉਹ ਕਿਹੜੇ ਪ੍ਰੂਫ ਜਿਹੜੇ ਆ ਜੋ ਕਾਨੂੰਨ ਦੇ ਸਾਹਮਣੇ ਲਿਆ ਕੇ ਰੱਖਦੇ ਤੇ ਕੀ ਕੁਝ ਉਸ ਦੇ ਵਿੱਚ ਹੁੰਦਾ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਜੁੜੇ ਰਹੋ Onair Podcast ਦੇ ਨਾਲ।